ਕਾਮਯਾਬੀ ਤੋਂ ਬਾਅਦ ਜਿਹੜੀ ਸਟਰਗਲ ਆ, ਉਹ ਥੋੜੀ ਡਿਫਰੈਂਟ ਹੋ ਜਾਂਦੀ ਹੈ, ਕਿਉਂਕਿ ਉਦੋਂ ਫਿਰ ਤੁਹਾਡੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਹੂੰ
ਫਿਰ ਤੁਸੀਂ ਇੱਕ ਪਬਲਿਕ ਫਿਗਰ ਬਣ ਜਾਂਦੇ ਹੋ, ਫਿਰ ਤੁਹਾਨੂੰ 100 ਵਾਰ ਸੋਚ ਕੇ ਬੋਲਣਾ ਪੈਂਦਾ ਕਿ ਚੰਗਾ ਗਾਈਏ, ਲੋਕਾਂ ਦੇ ਪਰਿਵਾਰਾਂ ਤੱਕ ਜਾਈਏ, ਜਿਹੜਾ ਸਾਡਾ ਗੀਤ ਆ ਉਹਨੂੰ ਕੋਈ ਫਾਰਵਰਡ ਨਾ ਕਰੇ, ਕੋਈ ਬੱਚੀ, ਕੋਈ ਭੈਣ, ਕੋਈ ਧੀ।
ਬਿਲਕੁਲ। ਹੂੰ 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 ਬਿਲਕੁਲ। ਹੂੰ
ਘਰ ਇੱਕ ਇਦਾਂ ਦੀ ਚੀਜ਼ ਆ ਦੁਨੀਆ ਤੇ ਕਿ ਜਿੱਥੇ ਤੁਸੀਂ ਕੋਈ ਵੀ ਤੁਹਾਡਾ ਅਹੁਦਾ ਆ, ਕੋਈ ਵੀ ਤੁਸੀਂ ਕੁਛ ਵੀ ਹੋ, ਉਹ ਤੁਸੀਂ ਬਾਹਰ ਗੇਟ ਤੇ ਛੱਡ ਕੇ ਤੇ ਘਰੇ ਤੁਸੀਂ ਨਾਰਮਲ ਇਨਸਾਨ ਦੀ ਜ਼ਿੰਦਗੀ ਜੀਂਦੇ ਹੋ।
ਬਿਲਕੁਲ।
ਰੱਬ ਨੇ ਇੱਧਰ ਬਾਂਹ ਨਾ ਫੜੀ ਤਾਂ ਫਿਰ ਉੱਧਰ ਚੱਲ ਜੂੰਗਾ, ਤੇ ਨਹੀਂ ਤਾਂ ਫਿਰ PhD ਕਰਕੇ ਜਾਂ ਪ੍ਰੋਫੈਸਰ ਲੱਗ ਜੂੰਗਾ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਦੇ ਖਾਸ ਮਹਿਮਾਨ ਪੰਜਾਬ ਦੇ ਉਹ ਲੋਕ ਗਾਇਕ ਜਿਨ੍ਹਾਂ ਨੇ ਆਪਣੀ ਮਿੱਠੀ ਤੇ ਬੁਲੰਦ ਆਵਾਜ਼ ਦੇ ਨਾਲ ਜਿਹੜੀ ਲੋਕ ਗਾਇਕੀ ਸੀ ਉਹਨਾਂ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਗਏ। ਜੇਕਰ ਗੱਲ ਕਰੀਏ ਸਮਾਜਿਕ ਮੁੱਦਿਆਂ ਦੀ ਤਾਂ ਉਹਨਾਂ ਨੇ ਉੱਥੇ ਵੀ ਆਪਣੀ ਆਵਾਜ਼ ਨੂੰ ਪੂਰੇ ਹਿੰਮਤ ਤੇ ਹੌਸਲੇ ਨਾਲ ਬੁਲੰਦ ਕੀਤਾ। ਤੇ ਜੇਕਰ ਕਿਸਾਨੀ ਅੰਦੋਲਨ ਦੀ ਗੱਲ ਕਰਨੀ ਹੋਵੇ ਤਾਂ ਉੱਥੇ ਜੋ ਉਹਨਾਂ ਨੇ ਆਪਣੀ ਹਿੰਮਤ ਤੇ ਭੂਮਿਕਾ ਨਿਭਾਈ, ਉਹਨੂੰ ਸਿਰਫ ਪੰਜਾਬ ਦੇ ਲੋਕਾਂ ਨੇ ਨਹੀਂ, ਦੁਨੀਆ 'ਚ ਰਹਿੰਦੇ ਹਰ ਪੰਜਾਬੀ ਨੇ ਦੇਖਿਆ। ਆਓ ਸਵਾਗਤ ਕਰਦੇ ਹਾਂ ਰਣਜੀਤ ਬਾਵਾ ਜੀ ਦਾ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਰਿਸ਼ਪਾਲ ਜੀ, ਬਹੁਤ ਧੰਨਵਾਦ, ਔਰ ਜਿੰਨੇ ਸਾਡੇ ਭੈਣ ਭਰਾ ਦੇਖ ਰਹੇ ਆ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ।
ਪਹਿਲਾਂ ਦੱਸੋ, ਠੀਕ ਠਾਕ?
ਜੀ ਚੜ੍ਹਦੀ ਕਲਾ, ਬੱਲੇ ਬੱਲੇ।
ਬਹੁਤ ਵਧੀਆ। ਤੇ ਕੈਨੇਡਾ ਟੂਰ ਕਿੱਦਾਂ ਚੱਲਦਾ?
ਟੂਰ ਬਹੁਤ ਵਧੀਆ ਚੱਲ ਰਿਹਾ ਜੀ।
ਹੂੰ ਹੂੰ
ਅਸੀਂ ਹੁਣ ਤੱਕ 6 ਸ਼ੋਅ ਜਿਹੜੇ ਆ ਉਹ ਕਰ ਚੁੱਕੇ ਹਾਂ, ਔਰ ਸਾਰੇ ਸ਼ੋਅ ਬਹੁਤ ਕਮਾਲ ਦੇ ਗਏ, ਸਾਰੇ ਸੋਲਡ ਆਊਟ ਗਏ ਔਰ ਬਹੁਤ ਪਿਆਰ ਮਿਲਿਆ ਸਾਰੇ ਪੰਜਾਬੀ ਭੈਣ ਭਰਾਵਾਂ ਵੱਲੋਂ।
ਹੂੰ ਹੂੰ ਜੀ।
ਤੇ ਹੁਣ ਅਸੀਂ ਬਹੁਤ ਐਕਸਾਈਟਡ ਆ ਜੀ।
ਐਕਸਾਈਟਡ ਆ ਵੈਨਕੂਵਰ ਐਂਡ ਐਬਟਸਫੋਰਡ?
ਵੈਨਕੂਵਰ ਅਸੀਂ 13 ਇਸ ਸ਼ਨੀਵਾਰ ਪਰਸੋਂ ਨੂੰ ਅਸੀਂ ਪਰਫਾਰਮ ਕਰ ਰਹੇ ਹਾਂ ਐਬਟਸਫੋਰਡ ਸੈਂਟਰ 'ਤੇ
ਬਿਲਕੁਲ, ਸਾਰੇ ਜਾਣੇ, ਬਹੁਤ ਸਾਰੀਆਂ ਫੈਮਿਲੀਜ਼ ਐਕਸਾਈਟਡ ਆ
ਜੀ। ਤੇ ਵੈਨਕੂਵਰ ਇੱਦਾਂ ਨਾ ਜੀ, ਵੈਨਕੂਵਰ ਦੇਖੋ, ਜਿਹੜਾ ਆਪਾਂ ਦੇਖੀਏ ਵੈਨਕੂਵਰ ਇੱਕ ਕੈਨੇਡਾ ਦਾ ਦਿਲ ਆ, ਮਤਲਬ ਜਿਹੜਾ ਪੰਜਾਬੀਆਂ ਦਾ ਮੇਨ ਹੱਬ ਆ। ਜੇ ਤੁਸੀਂ ਵੈਨਕੂਵਰ ਜਾਂ ਟੋਰਾਂਟੋ 'ਚ ਸ਼ੋਅ ਕਾਮਯਾਬ ਕਰ ਲਓ ਤਾਂ ਤੁਹਾਡਾ ਟੂਰ ਜਿਹੜਾ ਆ ਕਾਮਯਾਬ ਮੰਨਿਆ ਜਾਂਦਾ।
ਜੀ। ਬਿਲਕੁਲ।
ਤੇ ਹਮੇਸ਼ਾ ਸਾਨੂੰ ਵੈਨਕੂਵਰ ਬਹੁਤ ਪਿਆਰ ਮਿਲਿਆ ਪਿਛਲੇ 8-10 ਸਾਲ ਤੋਂ। ਅਸੀਂ ਜਦੋਂ ਵੀ ਆਉਂਦੇ ਹਾਂ, ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਨਵੇਂ ਆਪਣੇ ਭੈਣ ਭਰਾ ਨਾਲ ਜੋੜੀਏ, ਨਵੇਂ ਚਾਹਣ ਵਾਲੇ ਸੁਣਨ ਵਾਲੇ ਨਾਲ ਜੋੜੀਏ।
ਜੀ।
ਔਰ ਹਰ ਸਾਲ ਸਾਡੀ ਥੋੜ੍ਹੀ ਜਿਹੀ ਅਸੀਂ ਪਲਾਂਘ ਵੱਡੀ ਪੱਟਦੇ ਹਾਂ। ਪਿਛਲੇ ਸਾਲ ਅਸੀਂ ਕੁਈਨ ਐਲਿਜ਼ਾਬੈਥ 'ਚ ਕੀਤਾ ਸੀ, ਇਸ ਸਾਲ ਅਸੀਂ ਐਬਟਸਫੋਰਡ 'ਚ ਕਰ ਰਹੇ ਹਾਂ, ਔਰ ਹੋਪ ਸੋ ਕਿ ਬਹੁਤ ਕਮਾਲ ਦਾ ਸ਼ੋਅ ਹੋਊਗਾ।
ਜੀ ਜੀ, ਬਿਲਕੁਲ ਜੀ। ਤੇ ਮੈਂ ਨਾ ਕੱਲ੍ਹ ਦੀ ਜਦੋਂ ਦਾ ਮੈਨੂੰ ਪਤਾ ਲੱਗਿਆ ਮੈਂ ਤੁਹਾਡੇ ਨਾਲ ਆ ਕੇ ਮਿਲਣਾ ਆ, ਗੱਲਬਾਤ ਕਰਨੀ ਆ, ਇਹ ਇੰਨੀ ਐਕਸਾਈਟਡ ਸੀ ਹੈ ਨਾ, ਤੇ ਮੈਂ ਸੋਚਦੀ ਸੀ ਰਣਜੀਤ ਬਾਵਾ, ਮੈਂ ਉਹਨਾਂ ਨੂੰ ਸੰਬੋਧਨ ਕਿੱਦਾਂ ਕਰੂੰਗੀ।
ਜੀ ਜੀ
ਫਿਰ ਮੈਨੂੰ ਦਿਮਾਗ 'ਚ ਆਇਆ ਕਿ ਇਹ ਜਿਹੜਾ ਬਾਵਾ ਆ ਤੁਹਾਡਾ, ਇਹ ਲਾਸਟ ਨੇਮ ਆ ਕਿ ਜਿਹੜਾ ਤੁਸੀਂ Song ਗਾਇਆ ਸੀ ਤੁਹਾਡਾ ਫੇਮਸ Song ਮਿੱਟੀ ਦਾ ਬਾਵਾ, ਉਹ ਤੋਂ ਪਿਆ?
ਜੀ। ਹਾਂਜੀ, ਇਹ ਬੜੇ ਦੇਖੋ ਬਹੁਤ ਸਾਰੇ ਸਾਡੇ ਚਾਹਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਇਹ ਲੱਗਦਾ ਬਾਵਾ ਐਕਚੁਅਲੀ ਮੇਰਾ ਲਾਸਟ ਸਰਨੇਮ ਜਿੱਦਾਂ ਸਾਡਾ ਬਾਜਵਾ ਆ।
ਓਕੇ।
ਜੀ, ਤੇ ਬਾਵਾ ਫਿਰ ਮੈਂ ਯੂਥ ਫੈਸਟ 'ਚ ਕਾਲਜ ਯੂਨੀਵਰਸਿਟੀ ਬਹੁਤ ਗਾਇਆ, ਬੋਲ ਮਿੱਟੀ ਦੇ ਬਾਵਿਆ ਦੁੱਖਾਂ ਨੇ।
ਜੀ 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 ਜੀ
ਉਹ ਫਿਰ ਸਾਡੇ ਪ੍ਰੋਫੈਸਰ ਸੀਗੇ ਜਿਹੜੇ ਡੀਨ ਸੀ ਕਾਲਜ ਦੇ, ਉਹ ਫਿਰ ਮੈਨੂੰ ਕਹਿੰਦੇ ਕਿ ਤੇਰੇ ਨਾਂ ਨਾਲ ਨਾ ਇਹ ਬਹੁਤ ਜੁੜਦਾ ਆ ਤੇ ਤੂੰ ਬਾਵਾ ਗਾਉਣਾ ਵੀ ਬੜਾ ਖੁੱਬ ਕੇ ਆ ਤੇ ਇਹਨੂੰ ਤੂੰ ਆਪਣੇ ਨਾਂ ਨਾਲ ਹੀ ਜੋੜ ਲਾ।
ਹੂੰ ਹੂੰ
ਸੋ ਫਿਰ ਉਹਨਾਂ ਨੇ ਮੇਰਾ ਨਾਮਕਰਨ ਰਣਜੀਤ ਬਾਵਾ ਕਰਤਾ।
ਜੀ ਹੂੰ ਹੂੰ
ਤੇ ਹੁਣ ਵੀ ਕਈ ਵਾਰੀ ਬਹੁਤ ਸਾਰੇ ਲੋਕ ਕਿੱਦਾਂ ਬਾਵਾ ਇੱਕ ਜਿੱਦਾਂ ਸਰਨੇਮ ਵੀ ਆ, ਕਾਸਟ ਵੀ ਆ, ਤੇ ਬਹੁਤ ਸਾਰੇ ਭੈਣ ਭਰਾ ਕਹਿ ਵੀ ਦਿੰਦੇ ਆ।
ਜੀ, ਹਾਂਜੀ ਹਾਂਜੀ। ਫਿਰ ਮੈਂ ਕਿਹਾ ਚਲੋ ਅੱਜ ਮੈਂ ਕਲੀਅਰ ਕਰੂੰਗੀ।
ਹਾਂਜੀ, ਤੇ ਪਰ ਸਾਡਾ ਜਿਹੜਾ ਸਰਨੇਮ ਆ ਉਹ ਬਾਜਵਾ ਆ, ਜਿੱਦਾਂ ਮੈਂ ਇੱਕ ਜੱਟ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ।
ਜੀ। ਹੂੰ ਹੂੰ ਜੀ ਜੀ।
ਜੀ
ਤੇ ਰਣਜੀਤ ਜੀ, ਦੇਖੋ, ਜਦੋਂ ਆਪਾਂ ਨਾ ਕਿਸੇ ਸਥਾਪਿਤ ਕਲਾਕਾਰ ਦੀ ਗੱਲ ਕਰਦੇ ਹਾਂ,
ਜੀ
ਸਾਡੇ ਆਮ ਲੋਕਾਂ ਦੇ ਹਿਸਾਬ ਦੇ ਨਾਲ ਸਥਾਪਿਤ ਕਲਾਕਾਰ ਉਹ ਆ ਜਦੋਂ ਉਹ ਕਿਸੇ ਦੇ ਦਿਲ ਦੇ ਵਿੱਚ, ਦਰਸ਼ਕਾਂ ਦੇ ਦਿਲ ਦੇ ਵਿੱਚ, ਲੋਕਾਂ ਦੇ ਦਿਲ ਦੇ ਵਿੱਚ ਥਾਂ ਬਣਾ ਲੈਂਦਾ।
ਜੀ ਜੀ, ਰਾਈਟ।
ਪਿੱਛੇ ਜਿਹੇ ਮੈਂ ਐਪੀਸੋਡ ਕਰਦੀ ਸੀ ਜਸਵਿੰਦਰ ਭੱਲਾ ਹੋਣਾਂ ਤੇ, ਉਹਨਾਂ ਨੂੰ ਜ਼ਰੂਰ ਯਾਦ ਕਰਾਂਗੇ, ਸਾਡੇ ਸੀਨੀਅਰ ਕਲਾਕਾਰ।
ਜੀ, ਰਾਈਟ,
ਤੇ ਜਿਹੜਾ ਮੁਕਾਮ ਉਹਨੇ ਬਣਾਇਆ ਸੀ, ਲੋਕਾਂ ਨੇ ਉਹਨਾਂ ਨੂੰ ਆਪਣੇ ਘਰ ਦੇ ਮੈਂਬਰ ਸਮਝਿਆ ਹੋਇਆ ਸੀ, ਦਿਲਾਂ 'ਚ ਵੀ ਥਾਂ ਦਿੱਤੀ ਸੀ, ਘਰ ਦੇ ਵਿੱਚ ਵੀ ਉਹਨਾਂ ਨੂੰ।
100%। ਜੀ
ਜਿੱਦਾਂ ਜਦੋਂ ਹੁਣ ਉਹ ਗਏ ਇਸ ਦੁਨੀਆ ਤੋਂ ਤਾਂ ਹਰ ਅੱਖ ਰੋਂਦੀ ਸੀ।
ਜੀ
ਇਹੋ ਜਿਹਾ ਮੁਕਾਮ ਮੈਂ ਦੇਖਦੀ ਹਾਂ ਤੁਸੀਂ ਵੀ ਕਿਤੇ ਨਾ ਕਿਤੇ ਉੱਥੇ ਪਹੁੰਚ ਗਏ ਆ, ਜਿੱਥੇ ਤੁਸੀਂ ਆਪਣੀ ਥਾਂ ਲੋਕਾਂ ਦੇ ਵਿੱਚ ਜਿਹੜੇ ਅਲੱਗ-ਅਲੱਗ ਵਰਗ ਦੇ ਆ, ਜਿੱਥੇ ਯੰਗਸਟਰਸ ਵੀ ਆ, ਜਿੱਥੇ ਓਲਡ ਸਿਆਣੇ ਵੀ ਸਾਡੇ ਹੈਗੇ ਆ, ਥਾਂ ਬਣਾਈ ਆ।
ਜੀ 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 ਜੀ
ਮੇਰਾ ਸਵਾਲ ਇਹ ਆ ਵੀ ਦੇਖੋ, ਹਰੇਕ ਬੰਦੇ ਨੂੰ ਸਟਰਗਲ ਕਰਨ ਦੇ ਵਿੱਚ, ਇਸ ਮੁਕਾਮ ਤੱਕ ਪਹੁੰਚਣ 'ਚ ਬਹੁਤ ਸਟਰਗਲ ਕਰਨੀ ਪੈਂਦੀ ਆ।
ਜੀ।
ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਸਟਰਗਲ ਇੱਥੇ ਤੱਕ ਪਹੁੰਚਣ ਤੱਕ ਜ਼ਿਆਦਾ ਕਰਨੀ ਪਈ ਕਿ ਜਿਹੜਾ ਮੁਕਾਮ ਤੁਸੀਂ ਕਾਇਮ ਕਰ ਲਿਆ ਆ ਹੁਣ, ਉਹਨੂੰ ਕਾਇਮ ਰੱਖਣ 'ਚ ਜ਼ਿਆਦਾ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ?
ਨਹੀਂ, ਦੇਖੋ, ਸਟਰਗਲ ਦੀ ਨਾ ਬਹੁਤ ਸਾਰੀਆਂ ਫੇਜ਼ਸ ਜਾਂ ਬਹੁਤ ਸਾਰੇ ਸਟੇਜਸ ਹੁੰਦੀਆਂ ਹਨਾ।
ਜੀ
ਜਦੋਂ ਤੁਸੀਂ ਸਟਰਗਲ ਆਪਣੇ ਕਾਮਯਾਬੀ ਤੋਂ ਪਹਿਲਾਂ ਕਰਦੇ ਹੋ, ਉਹ ਸਟਰਗਲ ਥੋੜ੍ਹੀ ਜਿਹੀ ਬੇਫਿਕਰੀ ਵਾਲੀ ਹੁੰਦੀ ਹੈ ਨਾ।
ਜੀ। ਹੂੰ ਹੂੰ
ਉਦੋਂ ਤੁਹਾਨੂੰ ਐ ਹੁੰਦਾ ਕਿ ਤੁਸੀਂ ਬਹੁਤ, ਮਤਲਬ ਉਹ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਉਹਨੂੰ ਬਹੁਤ ਸੀਰੀਅਸ ਲੈਣਾ ਜਾਂ ਤੁਸੀਂ ਉਹਨੂੰ ਲਾਈਕ ਐਜ਼ ਏ ਉੱਦਾਂ ਹੀ ਚੱਲਣ ਦੇਣਾ ਵੀ ਠੀਕ ਆ, ਕੁਛ ਹੋ ਗਿਆ, ਨਹੀਂ ਹੋ ਗਿਆ।
ਹੂੰ ਜੀ ਜੀ।
ਔਰ ਉਹ ਸਟਰਗਲ ਜਿਹੜੀ ਆ ਉਹ ਤੁਹਾਨੂੰ ਕਾਮਯਾਬੀ ਤੱਕ ਲੈ ਕੇ ਆਉਂਦੀ ਹੈ।
ਹੂੰ ਹੂੰ
ਕਾਮਯਾਬੀ ਤੋਂ ਬਾਅਦ ਜਿਹੜੀ ਸਟਰਗਲ ਆ ਉਹ ਥੋੜ੍ਹੀ ਡਿਫਰੈਂਟ ਹੋ ਜਾਂਦੀ ਆ, ਕਿਉਂਕਿ ਉਦੋਂ ਫਿਰ ਤੁਹਾਡੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਹੂੰ ਜੀ,
ਫਿਰ ਤੁਸੀਂ ਇੱਕ ਪਬਲਿਕ ਫਿਗਰ ਬਣ ਜਾਂਦੇ ਹੋ, ਫਿਰ ਤੁਹਾਨੂੰ 100 ਵਾਰ ਸੋਚ ਕੇ ਬੋਲਣਾ ਪੈਂਦਾ, ਸੋਚ ਕੇ ਚੱਲਣਾ ਪੈਂਦਾ, ਕੀ ਤੁਸੀਂ ਗਾਉਣਾ, ਕੀ ਕਰਨਾ, ਮਤਲਬ ਜਿਸ ਵੀ ਫੀਲਡ 'ਚ ਤੁਸੀਂ ਹੈਗੇ ਹੋ।
ਬਿਲਕੁਲ। ਹੂੰ ਹੂੰ ਜੀ
ਸੋ ਜਦੋਂ ਤੁਸੀਂ ਭੱਲਾ ਸਾਹਿਬ ਦਾ ਜ਼ਿਕਰ ਕੀਤਾ, ਭੱਲਾ ਸਾਹਿਬ ਬੜੇ ਵੱਡੇ ਫਨਕਾਰ ਸੀ।
ਜੀ,
ਫਨਕਾਰ ਬਣਨਾ ਇੱਕ ਅਲੱਗ ਸਥਿਤੀ ਆ।
ਬਿਲਕੁਲ।
ਸਟਾਰ ਬਣ ਜਾਣੇ, ਸਟਾਰ ਮੈਨੂੰ ਲੱਗਦਾ ਹਰ ਰੋਜ਼ ਬੰਦਾ ਕੋਈ ਨਾ ਕੋਈ ਸਟਾਰ ਬਣ ਜਾਂਦਾ ਹੈ।
ਹੂੰ ਹੂੰ ਜੀ, ਆਉਂਦੇ ਆ ਜਾਂਦੇ ਆ।
ਹਾਂਜੀ, ਫਨਕਾਰ ਉਹ ਹੁੰਦੇ ਆ ਜਿਹੜੇ ਲੋਕਾਂ ਦੇ ਦਿਲਾਂ 'ਚ, ਘਰਾਂ 'ਚ ਪਹੁੰਚਦੇ ਆ, ਜਿਨ੍ਹਾਂ ਨੂੰ ਸਾਰੀਆਂ ਜਨਰੇਸ਼ਨਸ, ਹਰ ਪੀੜ੍ਹੀ ਜਾਣਦੀ ਆ, ਹਰ ਪੀੜ੍ਹੀ ਮਤਲਬ ਉਹਨਾਂ ਨੂੰ ਪ੍ਰਵਾਨ ਕਰਦੀ ਆ, ਉਹ ਫਨਕਾਰ ਹੁੰਦੇ।
ਜੀ। ਹੂੰ ਹੂੰ ਬਿਲਕੁਲ। ਜੀ।
ਸੋ ਸਾਡਾ ਵੀ ਇੱਕ ਪਹਿਲਾਂ ਸਟਰਗਲ ਇਹ ਸੀ ਕਿ ਚੰਗੇ ਕਲਾਕਾਰ ਬਣੀਏ।
ਹੂੰ
ਸਟਰਗਲ ਕਰਨ ਕਲਾਕਾਰ ਬਣਨ ਤੋਂ ਬਾਅਦ ਇੱਕ 8-10 ਸਾਲ ਦੀ ਜਰਨੀ ਇਹ ਰਹੀ ਆ ਕਿ ਚੰਗਾ ਗਾਈਏ, ਲੋਕਾਂ ਦੇ ਪਰਿਵਾਰਾਂ ਤੱਕ ਜਾਈਏ, ਜਿਹੜਾ ਸਾਡਾ ਗੀਤ ਆ ਉਹਨੂੰ ਕੋਈ ਫਾਰਵਰਡ ਨਾ ਕਰੇ, ਕੋਈ ਬੱਚੀ, ਕੋਈ ਭੈਣ, ਕੋਈ ਧੀ ਜਾਂ ਕੋਈ ਕੁੜੀ ਜਾਂ ਕੋਈ ਵੀ ਪਰਿਵਾਰ 'ਚ ਕਿਤੇ ਵੀ ਗਾਣਾ ਲੱਗਾ ਆ ਤਾਂ ਉਹਨੂੰ ਕਦੀ ਵੀ ਚੈਨਲ ਨਾ ਚੇਂਜ ਕਰਨਾ ਪਏ ਵੀ ਇੱਦਾਂ ਦਾ ਗਾਉਣਾ ਆ।
ਹੂੰ ਬਿਲਕੁਲ। ਹੂੰ ਜੀ। ਬਿਲਕੁਲ। ਜੀ।
ਜਿੱਦਾਂ ਸਾਡੇ ਗੁਰੂ ਜੀ ਵੀ ਕਹਿੰਦੇ ਹੁੰਦੇ ਸੀਗੇ ਕਿ ਕੰਮ ਜਿਹੜਾ ਵੀ ਕਰਨਾ ਆ ਉਹਨੂੰ ਤੂੰ ਇੱਦਾਂ ਕਰਨਾ ਆ ਕਿ ਤੈਨੂੰ ਕੋਈ ਜੇ ਚੰਗਾ ਨਾ ਕਹੇ ਤੇ ਮਾੜਾ ਵੀ ਨਾ ਕਹੇ, ਹਨਾ।
ਹੂੰ ਜੀ।
ਸੋ ਗਾਉਣ ਦਾ ਕੰਮ ਵੀ ਇੱਦਾਂ ਦਾ ਹੀ ਆ। ਗਾਉਣਾ ਜਿਹੜਾ ਆ ਉਹ ਪਰਿਵਾਰਾਂ ਤੱਕ ਬਹੁਤ ਘੱਟ ਲੋਕਾਂ ਦਾ ਪਹੁੰਚਦਾ ਆ, ਨਹੀਂ ਤਾਂ ਬਹੁਤ ਸਾਰੇ ਲੋਕਾਂ ਦੀ ਗਾਇਕੀ ਜਿਹੜੀ ਆ ਉਹ ਗੱਡੀਆਂ ਕਾਰਾਂ ਤੱਕ ਹੀ ਜਾਂ ਮਤਲਬ ਛੂਹ ਛੜੱਕ ਜੀ ਰਹਿ ਜਾਂਦੀ ਆ।
ਬਿਲਕੁਲ। ਜੀ। ਬਿਲਕੁਲ।
ਸੋ ਗਾਇਕੀ ਅਸਲ 'ਚ ਲੋਕ ਗਾਇਕੀ ਇਹੀ ਆ, ਲੋਕ ਗਾਇਕੀ ਜਦੋਂ ਲੋਕਾਂ ਤੱਕ ਪਹੁੰਚਦੀ, ਪਰਿਵਾਰਾਂ ਤੱਕ ਪਹੁੰਚਦੀ ਆ।
ਜੀ।
ਹੁਣ ਵੀ ਸਾਡੇ ਸ਼ੋਅ ਤੇ ਜਿਹੜੀ ਆ ਉਹ ਹਰ ਪੀੜ੍ਹੀ ਤੁਹਾਨੂੰ ਵੇਖਣ ਨੂੰ ਮਿਲੂਗੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੇ ਆ ਉਹ ਲੋਕ ਸਾਹਮਣੇ ਬੈਠੇ ਹੁੰਦੇ ਆ।
ਹੂੰ ਜੀ। ਬਿਲਕੁਲ।
ਸੋ ਅਸੀਂ ਹਰ ਜਨਰੇਸ਼ਨ ਦਾ ਗੀਤ ਗਾਇਆ, ਹਰ ਇੱਕ ਪੀੜ੍ਹੀ ਦਾ ਗੀਤ ਗਾਇਆ।
ਹੂੰ ਜੀ।
ਅਸੀਂ ਕੁੜੀਆਂ ਦੀ ਤਾਰੀਫ 'ਚ, ਉਹਨਾਂ ਦੀ ਸ਼ਾਨ 'ਚ ਗੀਤ ਗਾਏ ਆ, ਨਾ ਕਿ ਉਹਨਾਂ ਦੇ ਬਰਖਲਾਫ ਗੀਤ ਗਾਏ ਆ।
ਜੀ। ਜੀ। ਤਾਂ ਹੀ ਹੁੰਦਾ ਜੀ, ਤਦੇ ਤੁਸੀਂ ਕਿਸੇ ਦੇ ਦਿਲ 'ਚ ਜਗ੍ਹਾ ਬਣਾ ਸਕਦੇ ਆ, ਨਹੀਂ ਕਿਸੇ ਦੇ ਘਰ 'ਚ ਜਗ੍ਹਾ ਬਣਾ ਸਕਦੇ ਆ, ਨਹੀਂ ਤਾਂ ਜੇ ਉੱਦਾਂ ਦਾ ਬੰਦਾ ਹੋਵੇ ਲੋਕ ਆਪਣੇ ਘਰ ਮੂਹਰੇ ਵੀ ਨਹੀਂ ਲੰਘਣ ਦਿੰਦੇ, ਹਨਾ।
ਜੀ ਹਾਂਜੀ ਹਾਂਜੀ ਜੀ ਜੀ ਜੀ
ਸੋ ਤੁਸੀਂ ਵਧਾਈ ਦੇ ਪਾਤਰ ਆ ਜੀ, ਤੁਸੀਂ ਇਸ ਮੁਕਾਮ ਤੇ ਪਹੁੰਚੇ ਆ ਤੇ ਪਰਮਾਤਮਾ ਤੁਹਾਨੂੰ ਇੱਥੇ ਹਮੇਸ਼ਾ ਸਥਾਪਿਤ ਰੱਖੇ ਇਹ।
ਜੀ, thank you so much ਜੀ, ਮਿਹਰਬਾਨੀ ਜੀ, ਮਿਹਰਬਾਨੀ ਜੀ।
ਤੇ ਇੱਕ ਕੁਐਸਚਨ ਹੋਰ ਦੱਸਿਓ ਕਿ ਜੇ ਸਿੰਗਰ ਨਾ ਬਣਦੇ ਫੇਰ ਕੀ ਬਣਨਾ ਸੀ, ਫੇਰ ਕੀ ਕਰਨਾ ਸੀ?
ਫਿਰ ਮੈਂ ਵੈਸੇ ਸੋਚਿਆ ਹੋਇਆ ਸੀਗਾ ਕਿ ਮੈਂ ਆਰਮੀ 'ਚ ਜਾਣਾ, ਕਿਉਂਕਿ ਮੇਰੇ ਬਾਪੂ ਜੀ ਜਾਂ ਦਾਦਾ ਜੀ ਸਾਡੇ ਪਰਿਵਾਰ 'ਚ ਸਾਰੇ ਆਰਮੀ 'ਚ ਸੀਗੇ, ਸੂਬੇਦਾਰ ਸੀਗੇ ਬਾਪੂ ਜੀ।
ਹੂੰ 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 ਓਕੇ।
ਤਾਂ ਫਿਰ ਇੱਕ ਉਹ ਵੀ ਸੀਗਾ, ਜਦੋਂ ਤੁਸੀਂ ਘੱਟ ਖੇਤੀਬਾੜੀ ਵਾਲੇ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ ਨਾ, ਤਾਂ ਫਿਰ ਉੱਥੇ ਤੁਹਾਡੇ ਲਈ, ਕਿਉਂਕਿ ਸਾਡੇ ਮਾਝੇ ਏਰੀਏ 'ਚ ਨਾ ਬਹੁਤ ਸਾਰੇ ਲੋਕ ਉਦੋਂ ਆਰਮੀ ਨੂੰ ਜੁਆਇਨ ਕਰਦੇ ਸੀ, ਮਾਝਾ ਖੇਤਰ, ਕਿਉਂਕਿ ਜ਼ਮੀਨਾਂ ਘੱਟ ਸੀਗੀਆਂ ਤੇ ਜਾਂ ਮਝੈਲਾਂ ਤੋਂ ਉਦੋਂ ਆਰਮੀ ਹੁੰਦੀ ਸੀ ਜਾਂ ਫਿਰ ਅਰਬ ਕੰਟਰੀਆਂ ਦੇ ਵਿੱਚ ਸਾਡਾ ਜ਼ਿਆਦਾ ਉਹ ਹੁੰਦਾ ਸੀ ਵੀ ਯਾਰ ਇੱਥੇ ਚਲੇ ਜਾਓ, ਕਿਉਂਕਿ ਬਜਟ ਘੱਟ ਹੁੰਦਾ ਸੀ, ਪੈਸੇ ਘੱਟ ਹੁੰਦੇ ਸੀ।
ਜੀ। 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 ਹੂੰ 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 ਜੀ ਜੀ।
ਤੇ ਉਹ ਫਿਰ ਇੱਦਾਂ ਇਹ ਸੀਗਾ ਇੱਕ ਨਾਲ ਕਿ ਮੈਂ ਜਿੱਦਾਂ ਸਟੱਡੀ ਕੀਤੀ, MA political science ਕੀਤੀ, ਫਿਰ MA music ਕੀਤੀ।
ਹੂੰ ਹੂੰ ਨਾਈਸ।
ਤਾਂ ਫਿਰ ਇਹ ਇੱਕ ਮੇਰਾ ਸੀਗਾ ਕਿ ਮੈਂ ਜੇ ਰੱਬ ਨੇ ਇੱਧਰ ਬਾਂਹ ਨਾ ਫੜੀ ਤਾਂ ਫਿਰ ਉੱਧਰ ਚੱਲ ਜੂੰਗਾ, ਤੇ ਨਹੀਂ ਤਾਂ ਫਿਰ PhD ਕਰਕੇ ਜਾਂ ਪ੍ਰੋਫੈਸਰ ਲੱਗ ਜੂੰਗਾ।
ਹੂੰ ਹੂੰ ਹੂੰ
ਬਟ ਉਦੋਂ ਤੱਕ ਮਹਾਰਾਜ ਨੇ ਕਿਰਪਾ ਕੀਤੀ ਕਿ
ਤੇ ਜਦੋਂ ਇੱਧਰ ਆਉਣਾ ਸੀ, ਸਿੰਗਰ ਬਣਨਾ ਸੀ, ਘਰੋਂ ਸਪੋਰਟ ਮਿਲੀ ਸੀ ਕਿ?
ਘਰੋਂ ਬਹੁਤ ਸਪੋਰਟ ਸੀਗੀ।
ਅੱਛਾ ਜੀ, ਫਾਦਰ ਦੇ ਵੀ।
ਮਤਲਬ ਘਰੋਂ ਐ ਨਹੀਂ ਸੀਗਾ ਕਿ ਕੋਈ ਗਾਉਣ ਵਾਲਾ ਸੀਗਾ ਪਹਿਲੋਂ, ਕੋਈ ਵੀ ਬਾਬੇ ਦਾਦਿਆਂ ਦੀ ਪੀੜ੍ਹੀ 'ਚ ਕੋਈ ਨਹੀਂ ਸੀਗਾ ਸਾਡੇ।
ਹੂੰ ਹੂੰ
ਤਾਂ ਕਈ ਵਾਰ ਕੁਦਰਤ ਤੁਹਾਡੇ ਤੋਂ ਸ਼ੁਰੂ ਕਰਦੀ ਆ, ਤੁਹਾਨੂੰ ਮਿਹਰਬਾਨ ਹੋ ਕੇ ਕੋਈ ਗੁਣ ਦੇ ਦਿੰਦੀ ਆ।
ਹੂੰ ਹੂੰ ਕਿਉਂਕਿ ਮੈਂ ਦੇਖਿਆ ਮੁੰਡਿਆਂ ਨੂੰ ਮਦਰ ਦੀ ਸਪੋਰਟ ਤਾਂ ਆਲਵੇਜ਼ ਮਿਲਦੀ ਆ, ਪਰ ਕਈ ਵਾਰੀ ਫਾਦਰ ਉਹ ਵੀ ਸਪੋਰਟਿਵ ਸੀ?
ਹਾਂਜੀ, ਮੇਰੇ ਮੰਮੀ, ਹਾਂਜੀ, ਮਾਂ ਹੁਣ ਬਹੁਤ, ਹਾਂਜੀ। ਨਹੀਂ, ਫਾਦਰ ਮੇਰੇ ਐਕਸਪਾਇਰ ਹੋ ਗਏ ਸੀ, ਮੈਂ ਬਹੁਤ ਛੋਟਾ ਸੀ, 94 'ਚ ਉਹਨਾਂ ਦੀ ਡੈਥ ਹੋ ਗਈ ਸੀਗੀ।
ਓ, ਆਮ ਸੋ ਸੌਰੀ। ਜੀ ਜੀ ਜੀ।
ਤੇ ਬਟ ਉਸ ਤੋਂ ਬਾਅਦ ਮੇਰੇ ਮਦਰ ਨੇ ਜਿਹੜਾ ਆ ਸਾਰਾ ਸਪੋਰਟ ਕੀਤਾ, ਮਾਂ ਪਿਓ ਦੋਨਾਂ ਦੋਨਾਂ ਦਾ ਹੀ ਉਹਨਾਂ ਨੇ ਪਿਆਰ ਦਿੱਤਾ, ਪਰ ਮਾਂ ਦਾ ਬਹੁਤ ਵੱਡੀ ਸਪੋਰਟ ਸੀਗੀ ਤੇ ਉਹਨਾਂ ਦੇ ਕਰਕੇ ਹੀ ਅੱਜ ਇੱਥੇ ਬੈਠੇ ਆ।
ਜੀ ਜੀ ਬਹੁਤ ਵਧੀਆ।
ਜੀ।
ਤੇ ਇੱਕ ਮੈਨੂੰ ਹੋਰ ਦੱਸੋ ਕਿ ਆਮ ਦਿਲ ਦੇ ਵਿੱਚ ਜਦੋਂ ਆਪਾਂ ਕਿਸੇ ਆਪਣੇ ਸਟਾਰ ਕਲਾਕਾਰ ਬਾਰੇ ਸੋਚਦੇ ਹਾਂ ਤਾਂ ਸਾਨੂੰ ਛੋਟੀ ਛੋਟੀਆਂ ਗੱਲਾਂ ਜ਼ਿਆਦਾ ਸਾਡੇ ਮਨ 'ਚ ਆਉਂਦੀਆਂ ਪਈ ਅਸੀਂ ਜਾਣੀਏ, ਕਿਉਂਕਿ ਵੱਡੀਆਂ ਖੂਬੀਆਂ ਤਾਂ ਤੁਹਾਡੀਆਂ ਪਰਦੇ ਤੇ ਦਿਖਦੀਆਂ ਰਹਿੰਦੀਆਂ ਨਾ।
ਜੀ ਜੀ ਹਾਂਜੀ।
ਤੇ ਵਿਹਲੇ ਟਾਈਮ 'ਚ ਕੀ ਕਰਦੇ ਹੁੰਦੇ ਆ?
ਵਿਹਲਾ ਟਾਈਮ ਨਾ ਜਦੋਂ ਮਤਲਬ ਮੋਸਟਲੀ ਆਰਟਿਸਟ ਦਾ ਇਹ ਹੁੰਦਾ ਕਿ ਵਿਹਲੇ ਟਾਈਮ ਆਰਟਿਸਟ ਘਰੇ ਰਹਿਣਾ ਪਸੰਦ ਕਰਦਾ, ਕਿਉਂਕਿ ਮੋਸਟ ਆਫ the time ਅਸੀਂ ਟਰੈਵਲ 'ਚ ਹੁੰਦੇ ਹਾਂ, ਅਸੀਂ ਰੌਲੇ ਰੱਪੇ 'ਚ ਹੁੰਦੇ ਹਾਂ, ਭੱਜ ਦੌੜ 'ਚ ਹੁੰਦੇ ਹਾਂ, ਕਿਉਂਕਿ ਸਾਡਾ ਮੈਂਟਲੀ ਕੰਮ ਬਹੁਤ ਜ਼ਿਆਦਾ ਆ।
ਹੂੰ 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 ਜੀ ਜੀ
ਸੋ ਮੈਂਟਲ ਜਿਹੜੀ ਹੈਲਥ ਆ ਉਹ ਫਿਜ਼ੀਕਲ ਹੈਲਥ ਨੂੰ ਚਲਾਉਂਦੀ ਆ। ਉਹ ਫਿਰ ਉਦੋਂ ਇੱਦਾਂ ਹੁੰਦਾ ਕਿ ਜਿੱਦਾਂ ਹੁਣ ਅਸੀਂ ਟੂਰ ਕਰਕੇ ਤਾਂ ਸਾਨੂੰ ਸਭ ਤੋਂ ਪਹਿਲਾਂ ਐਂ ਹੋਣਾ ਕਿ ਜਿੱਦਾਂ ਟੂਰ ਮੁੱਕਿਆ ਅਸੀਂ ਘਰੇ ਪਹੁੰਚੀਏ, ਘਰ ਦੀ ਰੋਟੀ ਖਾਈਏ ਜਾ ਕੇ, ਘਰੇ ਬੈਠੀਏ ਘਰੇ, ਕਿਉਂਕਿ ਘਰ ਇੱਕ ਇੱਦਾਂ ਦੀ ਚੀਜ਼ ਆ ਦੁਨੀਆ 'ਤੇ ਕਿ ਜਿੱਥੇ ਤੁਸੀਂ ਕੋਈ ਵੀ ਤੁਹਾਡਾ ਅਹੁਦਾ ਆ, ਕੋਈ ਵੀ ਤੁਸੀਂ ਕੁਛ ਵੀ ਹੋ, ਉਹ ਤੁਸੀਂ ਬਾਹਰ ਗੇਟ 'ਤੇ ਛੱਡ ਕੇ ਅਤੇ ਘਰੇ ਤੁਸੀਂ ਨੋਰਮਲ ਇਨਸਾਨ ਦੀ ਜ਼ਿੰਦਗੀ ਜੀਂਦੇ ਹੋ।
ਬਿਲਕੁਲ। ਹੂੰ ਜੀ ਬਿਲਕੁਲ ਬਿਲਕੁਲ।
ਨਹੀਂ ਤਾਂ ਸਾਡੀ ਮੋਸਟਲੀ ਲਾਈਫ ਜਿਹੜੀ ਹੋਟਲਸ 'ਚ ਨਿਕਲ ਜਾਂਦੀ ਆ, ਟਰੈਵਲ 'ਚ ਨਿਕਲ ਜਾਂਦੀ ਆ, ਫਿਰ ਘਰੇ ਹੋਈਦਾ ਆ।
ਜੀ ਜੀ ਜੀ, ਬਾਹਰਲੇ ਖਾਣੇ ਖਾ ਕੇ।
ਹਾਂਜੀ, ਫਿਰ
ਹਾਂਜੀ। ਤੇ ਜਦੋਂ ਘਰ ਹੁੰਦੇ ਆ ਫਿਰ ਕਿਹੜਾ ਆਪਣਾ ਪੰਜਾਬੀ ਖਾਣਾ ਹੈ ਜਿਹੜਾ ਤੁਸੀਂ ਬਣਿਆ ਹੋਵੇ ਤੇ ਲੋੜ ਤੋਂ ਜ਼ਿਆਦਾ ਖਾ ਲਓ, ਸਵਾਦ ਇੰਨਾ ਲੱਗਦਾ?
ਘਰੇ ਇੱਦਾਂ ਹੀ ਹੁੰਦਾ ਜੀ। ਮੈਂ ਵੈਜੀਟੇਰੀਅਨ ਬੰਦਾ ਆ ਸ਼ੁਰੂ ਤੋਂ ਹੀ, ਬਚਪਨ ਤੋਂ ਹੀ, ਅਤੇ ਵੈਜ 'ਚ ਮੇਰੇ ਜਿੱਦਾਂ ਰਾਜਮਾ ਰਾਈਸ ਬਹੁਤ ਫੇਵਰੇਟ ਆ ਪਹਿਲੇ ਦਿਨ ਤੋਂ ਹੀ।
ਅੱਛਾ ਜੀ। ਹੂੰ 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 ਹੂੰ
ਉਹ ਭਾਵੇਂ ਅਸੀਂ ਹੋਸਟਲ ਪੜ੍ਹਦੇ ਸੀ ਉਦੋਂ ਜਾਂ ਹੁਣ ਵੀ ਮੇਰੇ ਮਦਰ ਨੂੰ ਪਤਾ ਆ ਕਿ ਜਦੋਂ ਅਸੀਂ ਪਹੁੰਚਣਾ ਆ ਤਾਂ ਉਹ ਤਿਆਰ ਹੋਣੇ ਆ।
ਜੀ। ਹੂੰ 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 ਹੂੰ
ਫਿਰ ਹੋਰ ਘਰੇ ਕਦੀ ਪਰੌਂਠੇ ਖਾ ਲਏ, ਕਦੀ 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 ਪਕੌੜੇ ਖਾ ਲਏ ਜਾਂ ਇੱਦਾਂ।
ਹੂੰ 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 ਜੀ ਜੀ।
ਉਹ ਘਰੇ ਇੱਕ ਐਂ ਹੁੰਦਾ ਵੀ ਘਰੇ ਤੁਸੀਂ ਆਪਣੇ ਸਾਰੇ ਜਿਹੜੀਆਂ ਕਰੇਵਿੰਗਸ ਹੁੰਦੀਆਂ ਆ ਇੰਨੇ ਟਾਈਮ ਦੀਆਂ, ਕਿਉਂਕਿ ਹੁਣ 2-2.5 ਮਹੀਨੇ ਦਾ ਟੂਰ ਆ ਤਾਂ 2-2.5 ਮਹੀਨੇ ਬਾਅਦ ਪੰਜਾਬ ਜਾਣਾ ਆ।
ਹੂੰ ਹੂੰ ਜੀ। ਫਿਰ ਉਦੋਂ ਕਹਿਣਾ ਰਾਜਮਾ ਤੇ ਚੌਲ ਚਾਹੀਦੇ।
ਆ ਮਤਲਬ ਜੋ ਵੀ ਘਰੇ ਬਣਦਾ ਆ, ਘਰੇ ਸਾਰਾ ਕੁਝ ਹੀ ਠੀਕ ਹੁੰਦਾ ਆ ਘਰੇ।
<laughs> ਜੀ
ਤੁਹਾਨੂੰ ਪਤਾ ਜੋ ਵੀ ਆਪਣੇ ਆਮ ਘਰਾਂ 'ਚ ਜੋ ਬਣਦਾ ਆ, ਘਰੇ ਉਹੀ ਕੁਝ ਹੁੰਦਾ ਹੈ ਸਾਰੇ ਪਰਿਵਾਰਾਂ 'ਚ, ਕਿ ਡੇਲੀ ਮਰਾ 'ਚ ਤੁਸੀਂ ਰੋਟੀ ਨਾਲ ਜੋ ਵੀ ਖਾਂਦੇ ਆ, ਕੋਈ ਸਾਡੇ ਕੋਈ ਸਪੈਸ਼ਲ ਨਹੀਂ ਬਣਦਾ।
ਜੀ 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 ਬਿਲਕੁਲ। ਜੀ
ਸੋ ਇੱਕ ਜ਼ਿਮੀਂਦਾਰਾਂ ਪਰਿਵਾਰਾਂ 'ਚ ਜੋ ਵੀ ਬਣਦਾ।
ਜੀ। ਤੇ ਐਨਰਜੀ ਡਰਿੰਕ ਕਿਹੜਾ ਹੈ ਜਦੋਂ ਹੁਣ ਸਟੇਜ ਤੇ ਚੜ੍ਹਨਾ ਹੈ, ਕਹਿੰਦੇ ਹੁੰਦੇ ਆ ਕੋਈ ਚਾਹ ਬਣਾ ਦਿਓ, ਕੋਈ ਕੌਫੀ ਜਾਂ?
ਮੈਨੂੰ ਲੱਗਦਾ ਦੇਖੋ ਕੰਮ, ਦੇਖੋ ਜ਼ਿੰਮੇਵਾਰੀ ਤੋਂ ਵੱਡੀ ਕੋਈ ਦੁਨੀਆ ਤੇ ਐਨਰਜੀ ਨਹੀਂ ਹੈਗੀ। ਜਦੋਂ ਤੁਸੀਂ ਵੀ ਕਿਸੇ ਵੀ ਕੰਮ ਨੂੰ ਲੈ ਕੇ ਜ਼ਿੰਮੇਵਾਰੀ ਆਪਣੀ ਮੰਨਦੇ ਹੋ ਨਾ, ਤਾਂ ਉਹ ਦੁਨੀਆ ਦੀ ਸਭ ਤੋਂ ਵੱਡੀ ਐਨਰਜੀ ਡਰਿੰਕ ਆ, ਜਦੋਂ ਤੁਸੀਂ ਕਿਸੇ ਵੀ ਕੰਮ ਨੂੰ ਜ਼ਿੰਮੇਵਾਰੀ ਨਾਲ ਤੇ ਫਿਕਰ ਨਾਲ ਕਰਦੇ ਹੋ।
ਹੂੰ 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 ਜੀ
ਤੇ ਐਨਰਜੀ ਡਰਿੰਕ ਤੁਹਾਨੂੰ ਤੁਹਾਡੇ ਤੋਂ ਪਰਫੋਰਮ ਨਹੀਂ ਕਰਾ ਸਕਦੀ। ਐਨਰਜੀ ਡਰਿੰਕ ਤੁਹਾਨੂੰ ਐ ਹੋ ਸਕਦਾ ਵੀ ਤੁਹਾਡਾ ਬਸ ਇੱਕ
ਜੀ ਜੀ ਜੀ। ਨਹੀਂ, ਪਰ ਕਈ ਵਾਰ ਹੁੰਦਾ ਨਾ ਕੈੜੀ ਜਿਹੀ ਚਾਹ ਬਣਾ ਦਿਓ ਜਾਂ।
ਨਹੀਂ ਨਹੀਂ, ਕੁਛ ਨਹੀਂ।
ਅੱਛਾ ਜੀ।
ਮੈਨੂੰ ਲੱਗਦਾ ਕਿ ਉਹ ਇੱਕ ਜਿਹੜਾ ਸ਼ੋਅ ਬਿਜ਼ਨਸ ਆ ਨਾ ਜੀ, ਜਿਹੜਾ ਲਾਈਵ ਗਾਉਣਾ ਨਾ ਦੁਨੀਆ ਦਾ ਔਖਾ ਕੰਮ ਆ।
<chuckles> ਹੂੰ ਹੂੰ ਬਿਲਕੁਲ।
ਤੇ ਲਾਈਵ ਗਾਉਣ ਲਈ ਨਾ ਤੁਹਾਨੂੰ ਕੋਈ ਵੀ, ਮੈਨੂੰ ਨਹੀਂ, ਮੇਰਾ ਇਹ ਮੰਨਣਾ ਆ ਵੀ ਕੋਈ ਦੁਨੀਆ 'ਤੇ ਐਸੀ ਚੀਜ਼ ਨਹੀਂ ਬਣੀ ਜਿਹੜੀ ਤੁਹਾਡਾ ਡਰ ਮੁਕਾ ਸਕੇ ਜਾਂ ਤੁਹਾਨੂੰ ਐਕਸਾਈਟਡ ਕਰ ਸਕੇ।
ਹੂੰ ਹੂੰ ਜੀ।
ਸ਼ੋਅ ਤੋਂ ਪਹਿਲਾਂ ਜਿਹੜੀ ਇੱਕ ਨਰਵਸਨੈਸ ਜਾਂ ਇੱਕ ਡਰ ਆ, ਉਹ ਵੀ ਇੱਕ ਆਰਟਿਸਟ ਹੀ ਫੀਲ ਕਰ ਸਕਦਾ।
ਜਾਂ ਸ਼ੋਅ ਤੋਂ ਬਾਅਦ ਜਿਹੜੀ ਇੱਕ ਖੁਸ਼ੀ, ਉਹ ਵੀ ਇੱਕ ਆਰਟਿਸਟ ਹੀ ਫੀਲ ਕਰ ਸਕਦਾ। ਚੰਗੇ ਸ਼ੋਅ ਤੋਂ ਬਾਅਦ ਜਦੋਂ ਲੋਕ ਤੁਹਾਨੂੰ ਸੁਣਨ ਆਉਂਦੇ ਆ, ਲੋਕਾਂ ਨੂੰ ਤੁਸੀਂ ਸੈਟੀਸਫਾਈਡ ਕਰਕੇ ਘਰਾਂ ਨੂੰ ਭੇਜਦੇ ਹੋ।
ਬਿਲਕੁਲ। ਹੂੰ ਹੂੰ ਜਦ ਲੋਕਾਂ ਦੀਆਂ ਤਾੜੀਆਂ ਵੱਜਦੀਆਂ, ਫਿਰ ਮਿਲਦੀ ਐਨਰਜੀ।
ਹਾਂਜੀ, ਦੇਖੋ, ਸੁਣਨ ਵਾਲਾ ਜਦੋਂ ਆ ਕੇ ਇਹ ਕਹਿ ਦੇ ਵੀ ਯਾਰ ਕਮਾਲ ਹੋ ਗਈ, ਮਜ਼ਾ ਆ ਗਿਆ, ਤਾਂ ਆਰਟਿਸਟ ਸਫਲ ਹੋ ਜਾਂਦਾ, ਕਿਉਂਕਿ ਆਰਟਿਸਟ ਦੀ ਜ਼ਿੰਮੇਵਾਰੀ ਉਦੋਂ ਤੱਕ ਹੁੰਦੀ ਹੈ ਜਦੋਂ ਤੱਕ ਉਹ ਮਾਈਕ ਛੱਡ ਕੇ ਥੱਲੇ ਨਹੀਂ ਉਤਰਦਾ।
ਹੂੰ ਹੂੰ ਜੀ ਬਿਲਕੁਲ।
ਸੋ ਉਹ ਜਿਹੜੀ ਇੱਕ ਰਿਸਪੌਂਸਿਬਿਲਟੀ ਆ, ਉਹ ਮੈਨੂੰ ਲੱਗਦਾ ਜਗਾਈ ਰੱਖਦੀ ਆ। ਉਹਦੇ ਲਈ ਐਨਰਜੀ ਡਰਿੰਕ ਅੱਜ ਤੱਕ ਤਾਂ ਨਹੀਂ ਕੋਈ ਕੰਮ ਕੀਤੀ, ਨਾ ਹੀ ਕਦੀ ਚੂਜ਼।
ਚਾਹ ਪੀ ਲੈਂਦੇ ਵੈਸੇ?
ਨਹੀਂ, ਮੈਂ ਚਾਹ ਨਹੀਂ ਪੀਂਦਾ, 5-7 ਸਾਲ ਹੋ ਗਏ ਚਾਹ ਛੱਡੀ ਨੂੰ ਤੇ।
ਅੱਛਾ, ਚਾਹ ਵੀ ਨਹੀਂ ਪੀਂਦੇ। ਵੈਜੀਟੇਰੀਅਨ ਉਹ ਤੋਂ ਚਾਹ ਵੀ ਨਹੀਂ, ਵਾਹ ਜੀ ਵਾਹ।
ਹਾਂਜੀ, ਬਸ ਬਲੈਕ ਕਾਫੀ ਪੀਂਦਾ, ਉਹ ਵੀ ਮਤਲਬ ਉਹਦਾ, ਹਾਂ, ਉਹ ਸ਼ੋਅ ਤੋਂ ਪਹਿਲਾਂ ਮੈਂ ਇੱਕ ਲੈ ਕੇ ਰੱਖਦਾ ਕਿਉਂਕਿ ਉਹ ਮੈਨੂੰ ਬਹੁਤ ਸੈਟੀਸਫਾਈਡ ਕਰਦੀ ਹੈ, ਜਿੱਦਾਂ ਗੁੱਡ ਕੰਪਨੀ।
ਅੱਛਾ ਜੀ, ਠੀਕ ਹੈ, that's good. ਹੂੰ ਹੂੰ ਹਾਂਜੀ ਜੀ, ਥੋੜਾ ਜਿਹਾ, ਹਾਂਜੀ, ਥੋੜਾ ਜਿਹਾ ਵਾਰਮ ਡਰਿੰਕ ਹੋ ਜਾਂਦਾ ਆ।
ਹਾਂਜੀ, ਜੀ ਜੀ ਜੀ
ਯਾ, ਤੇ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਨਾ ਵੀ ਤੁਸੀਂ ਵੀ ਉਸ ਮੁਕਾਮ ਤੇ ਪਹੁੰਚ ਗਏ ਜਿੱਥੇ ਤੁਹਾਨੂੰ ਨਿਆਣੇ ਤੇ ਸਿਆਣੇ ਪਿਆਰ ਕਰਨ ਲੱਗ ਗਏ, ਹੈ ਨਾ, ਬਹੁਤ।
ਜੀ।
ਤੇ ਇੱਦਾਂ ਹੀ ਮੇਰੇ ਮਦਰ ਤੁਹਾਡੇ ਫੈਨ, ਫਿਰ ਮੇਰੇ ਸਿਸਟਰ, ਤੇ ਅੱਜ ਮੇਰੇ ਬੇਟੇ ਨੇ, ਹੀ is teenager, ਤੇ ਉਹਨੇ ਕਹਿ ਕੇ ਭੇਜਿਆ ਮੈਨੂੰ ਸਪੈਸ਼ਲ ਜਿਹੜਾ ਉਹਨਾਂ ਨੇ ਕੁਐਸਚਨ ਤੁਹਾਨੂੰ ਕਹਿੰਦੇ ਸੀ ਪੁੱਛ ਕੇ ਆਇਆ ਵੀ ਉਹ ਕੋਈ ਪੈਟ ਵੀ ਡੌਗ ਰੱਖਿਆ ਆ ਉਹਨਾਂ ਨੇ ਕਿ ਨਹੀਂ ਰੱਖਿਆ?
ਅੱਛਾ, ਹਾਂਜੀ, ਡੌਗ ਹੈਗੇ ਆ ਜੀ ਸਾਡੇ ਕੋਲ, ਤਿੰਨ ਡੌਗ ਆ ਜੀ।
ਅੱਛਾ ਜੀ। ਹੂੰ ਹੂੰ
ਇੱਕ ਚਾਓ ਚਾਓ ਬਰੀਡ ਆ ਤੇ ਦੋ ਸਾਡੇ ਕੋਲ ਡਾਬਰਮੈਨ ਆ।
ਹੂੰ ਹੂੰ
ਤੇ ਉਹ ਜਿੱਦਾਂ ਹੈਗਾ ਹੈ ਸ਼ੌਂਕ, ਕਿਉਂਕਿ ਘਰੇ ਜਦੋਂ ਹੋਈਦਾ ਆ ਫਿਰ ਉਹ ਇੱਕ ਲਾ ਲਓ ਤੁਸੀਂ ਜਿਹੜੇ ਪੈਟਸ ਨਾਲ ਪਿਆਰ ਵੀ ਜਿਹੜਾ ਆ, ਉਹ ਇੱਕ ਹਿਊਮੈਨਿਟੀ ਦੀ ਬਹੁਤ ਵੱਡੀ ਐਗਜ਼ਾਮਪਲ ਆ।
ਹੂੰ ਹੂੰ ਬਿਲਕੁਲ, ਯਾ, ਸਪੈਸ਼ਲੀ ਇੱਥੇ ਦੇ ਬੱਚਿਆਂ ਨੂੰ ਪੈਟ ਨਾਲ ਬਹੁਤ ਹੁੰਦਾ, ਤੇ ਉਹਨੇ ਜਦ ਮੈਂ ਉਹਨੂੰ ਦੱਸਿਆ, ਯਾ,
ਹਾਂਜੀ, ਤੇ ਉਹ ਸਾਡਾ ਚਾਓ ਚਾਓ ਜਿਹੜੀ ਬਰੀਡ ਆ, ਉਹ ਅਸੀਂ ਉਹਦਾ ਨਾਂ ਟੂਬੀ ਆ, ਸਾਡਾ ਜਿਹੜਾ ਡੌਗ ਆ, ਉਹ ਅਸੀਂ ਕਰੋਨਾ 'ਚ ਲਿਆਂਦਾ ਸੀ।
ਓਕੇ, ਹੂੰ
ਹੁਣ ਅਸੀਂ ਦੋ ਡੌਗ 6 ਮਹੀਨੇ ਪਹਿਲਾਂ ਲਿਆਂਦੇ ਆ, ਡਾਬਰਮੈਨ ਜਿਹੜਾ ਜੋੜਾ ਆ, ਤੇ ਉਹ ਵੀ ਵਧੀਆ ਆ।
ਨਾਈਸ,
ਸੋ ਠੀਕ ਆ ਜੀ।
ਹੂੰ, ਬਹੁਤ ਵਧੀਆ।
ਜੀ ਹਾਂਜੀ ਹਾਂਜੀ, ਨਹੀਂ ਉਹ ਵੀ ਆ।
I think ਸਾਡੇ ਨਿਆਣੇ ਨੂੰ ਤਾਂ ਇਹੋ ਆਨਸਰ ਮਿਲ ਗਿਆ ਜਿਹੜਾ। ਯਾ,
ਫਿਰ ਸਾਡਾ ਅਸੀਂ ਜਿੱਦਾਂ ਪਸ਼ੂ ਵੀ ਰੱਖੇ ਹੋਏ ਆ, ਮੱਝਾਂ ਗਾਵਾਂ ਵੀ ਰੱਖੀਆਂ ਹੋਈਆਂ ਆ, ਤੇ ਉਹ ਵੀ ਅਸੀਂ ਜਿੱਦਾਂ ਘਰ ਦਾ ਹੀ ਦੁੱਧ ਘਿਓ ਘਰ ਦਾ।
ਹੂੰ ਹੂੰ ਜੀ ਜੀ ਜੀ
ਹਾਲਾਂਕਿ ਮੇਰੀ ਸਿਹਤ ਵੇਖ ਕੇ ਨਹੀਂ ਲੱਗਦਾ ਕਿ ਮੈਂ ਦੁੱਧ ਘਿਓ ਖਾਂਦਾ ਹੋਵਾਂਗਾ, ਪਰ ਘਰ ਦਾ ਹੀ ਸਾਰਾ ਕੁਝ।
ਹੂੰ ਹੂੰ ਨਹੀਂ, ਤੁਹਾਡੇ ਹਿੱਕ ਦੇ ਜ਼ੋਰ ਤੇ ਜਦੋਂ ਗਾਣੇ ਆ ਨਾ, ਫਿਰ ਪਤਾ ਲੱਗ ਜਾਂਦਾ, ਉੱਥੇ ਪਤਾ ਲੱਗ ਜਾਂਦਾ।
ਹਾਂਜੀ, ਉਹ ਉੱਥੇ ਕੰਮ ਆਉਂਦਾ। ਜੀ ਜੀ ਜੀ।
ਜਾਂ ਇਹ ਸਾਡੇ ਇੱਥੇ ਬੱਚੇ ਜਿਹੜੇ ਇਹਨਾਂ ਨੂੰ ਬਹੁਤ ਰਹਿੰਦਾ ਆ ਪੈਟਸ ਦਾ।
ਨਹੀਂ, ਬਹੁਤ ਜ਼ਰੂਰ ਜੀ, ਬੜਾ ਵਧੀਆ।
ਤੇ ਇੱਕ ਵਾਰੀ ਇਹੀ ਬੇਟਾ ਮੇਰਾ ਜਿਹਨੇ ਪੁੱਛਿਆ ਨਾ, ਉਹਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਜਸਵਿੰਦਰ ਭੱਲਾ ਹੁਣੀ ਬਹੁਤ ਉਹਦੀ ਗੱਲ ਸੁਣਾਉਂਦੇ ਹੁੰਦੇ ਸੀ।
ਜੀ
ਉਹਨੇ ਇੱਕ ਵਾਰੀ ਕਿਹਾ, ਉਹ 4-5 ਸਾਲ ਦਾ ਸੀਗਾ, ਮੈਂ ਕਿਹਾ ਵੀ ਤੈਨੂੰ ਇੰਡੀਆ ਲੈ ਕੇ ਜਾਣਾ ਸੀ ਵੀ ਉੱਥੇ ਏਦਾਂ ਮੱਝਾਂ ਹੁੰਦੀਆਂ ਵਾ। ਵੱਡਾ ਬੇਟਾ ਜਾਇਆ ਸੀ, ਉਹ ਨਹੀਂ ਸੀ ਕਦੇ ਗਿਆ। ਮੱਝਾਂ ਹੁੰਦੀਆਂ ਆ ਤੇ ਏਦਾਂ ਫਾਰਮ ਹੁੰਦਾ ਆ। ਤੇ ਜਦ ਮੈਂ ਉਹਨੂੰ ਦੱਸ ਰਹੀ ਸੀ, ਕਹਿੰਦਾ ਮੰਮੀ ਇੰਡੀਆ ਬੰਦ ਕਿੰਨੇ ਵਜੇ ਹੁੰਦਾ?
ਜੀ। 24/7।
ਯਾ, ਤੇ ਫਿਰ ਉਹ ਜਾ ਕੇ ਆਇਆ, ਫਿਰ ਉਹਨੂੰ ਪਤਾ ਲੱਗ ਗਿਆ। ਸੋ ਇੱਥੇ ਦੇ ਬੱਚੇ ਜਿਹੜੇ ਆ ਪੈਟ ਨਾਲ ਬਹੁਤ ਪਿਆਰ ਕਰਦੇ ਆ।
ਜੀ ਜੀ। ਹਾਂਜੀ,
ਸੋ ਅਸੀਂ ਸਾਰੇ ਐਕਸਾਈਟਡ ਆ ਤੁਹਾਡਾ ਸ਼ੋਅ ਦੇਖਣ ਲਈ, ਆਪਾਂ ਉੱਥੇ ਤੁਹਾਨੂੰ ਮਿਲਦੇ ਆ।
ਬਹੁਤ thank you ਜੀ, ਬੜਾ, ਹਾਂਜੀ, ਕਿਉਂਕਿ ਅਸੀਂ ਬੜੇ ਸਾਲਾਂ ਬਾਅਦ ਆਉਂਦੇ ਹਾਂ ਜੀ, ਹੁਣ ਵੀ ਅਸੀਂ 3 ਸਾਲ ਬਾਅਦ ਆਏ ਹਾਂ।
ਜਾਂ ਪਿਛਲਾ ਸ਼ੋਅ ਦੇਖਿਆ ਸੀ ਅਸੀਂ, ਹਾਂਜੀ
ਹਾਂਜੀ, ਤੇ ਸਾਨੂੰ ਵੀ ਬੜਾ ਚਾਅ ਰਹਿੰਦਾ ਆ ਕਿ ਸਾਰੇ ਭੈਣ ਭਰਾ ਸਾਨੂੰ ਸੁਣਨ ਆਉਣ, ਕਿਉਂਕਿ ਸਾਡਾ ਇੱਕ ਸ਼ੋਅ ਪਰਿਵਾਰਕ ਸ਼ੋਅ ਹੁੰਦਾ।
ਜੀ।
ਸਾਡੇ ਗੀਤ ਪਰਿਵਾਰਾਂ ਵਾਲੇ ਆ, ਸਾਡੇ ਗੀਤ ਲੋਕਾਂ ਦੇ ਗੀਤ ਆ, ਸਾਡੇ ਗੀਤ ਹਰ ਪੀੜ੍ਹੀ ਦੇ ਗੀਤ ਆ।
ਬਿਲਕੁਲ।
ਅਸੀਂ ਕਿਸੇ ਵੀ ਕਦੀ ਸ਼ਰਾਬ ਦਾ ਗੀਤ ਨਹੀਂ ਗਾਇਆ, ਕਦੀ ਅਸੀਂ ਕੋਈ ਬਹੁਤਾ ਚੱਕ ਲਓ ਧਰ ਲਓ ਵਾਲੇ ਗੀਤ ਨਹੀਂ ਗਾਏ।
ਹੂੰ ਹੂੰ ਜੀ
ਅਸੀਂ ਬਹੁਤ ਬੜੇ ਮਤਲਬ ਪਰਿਵਾਰਕ ਜਿਹੇ ਗੀਤ ਗਾਏ ਆ ਔਰ ਬੜੇ ਐਂਟਰਟੇਨਿੰਗ ਵਾਲੇ ਸਾਡੇ ਗੀਤ ਆ।
ਜੀ ਜੀ ਤਾਂ ਹੀ ਅੱਜ ਤੁਸੀਂ ਇਸ ਮੁਕਾਮ ਤੇ ਬੈਠੇ ਹੋ।
ਹਾਂਜੀ, ਤੇ ਤੁਸੀਂ ਸ਼ੋਅ ਤੇ ਆਓਗੇ ਤੇ ਬੜਾ ਕਮਾਲ ਦਾ ਸ਼ੋਅ ਹੋਊਗਾ।
ਜੀ ਜੀ
ਉਹ ਸ਼ਾਮ ਆਪਾਂ ਰਲ ਮਿਲ ਕੇ ਇੰਜੋਏ ਕਰਾਂਗੇ।
ਜੀ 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 ਸ਼ਨੀਵਾਰ, ਸੈਟਰਡੇ ਤੇ ਐਬਸਫੋਰਡ ਸੈਂਟਰ 'ਚ।
ਬਸ ਇੱਕ ਦਿਨ ਬਚਿਆ ਆ, ਇੱਕ ਅੱਜ ਦਾ ਦਿਨ ਆ, ਇੱਕ ਕੱਲ੍ਹ ਦਾ ਦਿਨ ਆ। ਟਿਕਟ ਮਾਸਟਰ ਤੇ ਟਿਕਟਸ ਆ ਜੀ, ticketmaster.ca ਤੇ, ਔਰ ਉਸ ਤੋਂ ਇਲਾਵਾ B4U video ਜਿਹੜੀ ਇੱਥੇ ਆ ਉੱਥੇ ਆ, ਐਬਸਫੋਰਡ ਅਸੀਂ ਟਿਕਟਾਂ ਰੱਖੀਆਂ ਹੋਈਆਂ ਆ, ਤੇ ਤੁਸੀਂ ਲੈ ਕੇ ਤੇ ਜ਼ਰੂਰ ਆਓ, ਪਰਿਵਾਰਾਂ ਨਾਲ ਆਓ ਔਰ ਇੱਕ ਖੂਬਸੂਰਤ ਸ਼ੋਅ ਹੋਊ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਮਿਲਦੇ ਆ ਉੱਥੇ। ਤੇ ਆਖਰੀ ਕੁਐਸਚਨ, ਮੈਨੂੰ ਮਿਲ ਕੇ ਕਿੱਦਾਂ ਵਧੀਆ ਲੱਗਿਆ?
ਬੜਾ ਚੰਗਾ ਲੱਗਿਆ ਜੀ। ਵੈਸੇ ਸਾਨੂੰ ਤਾਂ ਦੇਖੋ ਬੜੇ ਬੜੇ ਵਧੀਆ ਤੁਸੀਂ ਹੋਸਟ ਹੋ ਔਰ ਬੜੀ ਕਮਾਲ ਦੀ ਗੱਲ ਇਹ ਹੈ ਕਿ ਤੁਸੀਂ ਪੰਜਾਬੀ ਨੂੰ ਜਿਹੜਾ ਇੰਨਾ ਖੂਬਸੂਰਤ ਤਰੀਕੇ ਨਾਲ ਆਪਣੇ ਇੱਧਰਲੇ ਬੱਚਿਆਂ ਨੂੰ ਵੀ ਦੱਸ ਰਹੇ ਹੋ, ਇੱਧਰਲੇ ਪਰਿਵਾਰਾਂ ਨੂੰ ਵੀ ਤੁਸੀਂ ਜੋੜਿਆ ਆ, ਤੇ ਉਹ ਬਹੁਤ ਕਮਾਲ ਦੀ ਗੱਲ ਮੈਨੂੰ ਲੱਗਦੀ ਹੈ।
I'm just kidding, just kidding. ਜੀ, ਸ਼ੁਕਰੀਆ ਜੀ।
ਮੈਨੂੰ ਬੜੀ ਖੁਸ਼ੀ ਹੁੰਦੀ ਆ ਔਰ ਤੁਸੀਂ ਲੋਕ ਬੜੇ ਵਧਾਈ ਦੇ ਪਾਤਰ ਹੋ।
ਜੀ, ਕਿਉਂਕਿ ਅਸੀਂ ਸਾਰੇ ਜਿਹੜੇ ਮੀਡੀਆ ਦੇ ਹੈਗੇ, ਹੁਣ ਦੇਖ ਲਓ ਤੁਸੀਂ ਸ਼ੋਅ ਕਰਨ ਵਾਲੇ।
ਹਾਂਜੀ, ਤੁਸੀਂ ਦੇਖੋ ਸਿੱਖੀ ਨੂੰ ਜੋੜ ਰਹੇ ਆ, ਤੁਸੀਂ ਗੁਰਬਾਣੀ ਨੂੰ ਜੋੜ ਰਹੇ ਆ, ਤੁਸੀਂ ਸੱਭਿਆਚਾਰ ਨੂੰ ਜੋੜ ਰਹੇ ਆ।
ਜੀ ਜੀ ਜੀ
ਸੋ ਇਹ ਬੜੀਆਂ ਵੱਡੀਆਂ ਸੇਵਾਵਾਂ ਆ ਜਿਹੜੀਆਂ ਤੁਸੀਂ।
ਬਿਲਕੁਲ, ਸਾਰੀਆਂ ਸੇਵਾਵਾਂ ਹੁਣ ਸਾਡੇ ਆਪਣੇ ਜਿਹੜੇ ਪ੍ਰਮੋਟਰ ਕਰਵਾਉਂਦੇ ਵੀ ਆ, ਤੁਹਾਡਾ ਸ਼ੋਅ ਹਮੇਸ਼ਾ ਗੁਰਜੀਤ ਬੱਲ ਹੁਣੀ ਕਰਵਾਇਆ ਆ, ਤੇ ਇਹ ਸਾਰੀ ਅਸੀਂ ਇੱਕ ਜਿੱਦਾਂ ਟੀਮ ਆ ਸਾਡੀ, ਪੂਰੀ ਕੋਸ਼ਿਸ਼ ਹੁੰਦੀ ਆ ਅਸੀਂ ਆਪਣੀ ਪੰਜਾਬੀ ਨੂੰ ਉੱਚੇ ਚੱਕੀਏ, ਤੇ ਸਾਰੀ ਸਾਡੀ ਟੀਮ ਜਿਹੜੀ ਆ ਵਧਾਈ ਦੀ ਪਾਤਰ ਆ।
ਜੀ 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 ਜੀ, ਬਹੁਤ ਕਮਾਲ ਦੀ ਗੱਲ ਹੈ ਜੀ, ਬੜੀ ਉੱਚ ਬੋਲੀ। ਹਾਂਜੀ
ਤੇ ਆਪਾਂ ਮਿਲਦੇ ਆ ਫਿਰ ਸ਼ਨੀਵਾਰ ਨੂੰ ਜੀ ਐਬਸਫੋਰਡ ਦੇ ਵਿੱਚ।
ਜੀ, ਮਿਲਦੇ ਹਾਂ ਜੀ। Thank you so much ਜੀ, ਬਹੁਤ ਧੰਨਵਾਦ,
ਹਾਂਜੀ, ਤੁਸੀਂ ਵੀ ਆਪਣੀਆਂ ਟਿਕਟਾਂ ਪਲੀਜ਼ ਨਹੀਂ ਲਈਆਂ ਤਾਂ ਲੈ ਲਓ, ਕਿਉਂਕਿ ਪਹਿਲੇ ਜਿਹੜੇ ਸ਼ੋਅ ਆ ਉਹ ਸੋਲਡ ਆਊਟ ਗਏ ਆ ਇੱਥੇ ਸਰੀ ਦੇ ਵਿੱਚ B4U videos ਤੇ ਬਾਕੀ ਲਿੰਕ ਜਿਹੜਾ ਆ ਉਹ ਸ਼ੇਅਰ ਕਰ ਦਿੰਦੇ ਆ ਅਸੀਂ ਸਕਰੀਨ ਤੇ ਵੀ। ਤੁਸੀਂ ਆਪਣੀਆਂ ਟਿਕਟਾਂ ਲੈ ਕੇ ਜ਼ਰੂਰ ਸ਼ੋਅ ਦੇਖਣਾ ਜੀ। ਮਿਲਦੇ ਹਾਂ ਜੀ ਉੱਥੇ ਫਿਰ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ thank you Rishpal ਜੀ, ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।